ਰਣਜੀਤ, ਕੀ ਮਾਮਲਾ ਹੋਇਆ, ਸਾਰੀ ਗੱਲਬਾਤ ਕੀ ਹੋਈ ਹੈ ਇਹ ਜਿਹੜਾ ਤੁਹਾਡੇ ਤੇ ਜਾਨਲੇਵਾ ਹਮਲਾ ਹੋਇਆ ਵੀਰੇ?
ਐਕਚੁਅਲੀ ਕੀ ਸੀ ਨਾ ਬਈ, ਬਾਹਰੋਂ ਝੋਨਾ ਆਉਂਦਾ ਹੈ ਤੇ ਜਿਵੇਂ ਪੇਂਡੂ ਅਨਾਜ ਮੰਡੀਆਂ ਹੈਗੀਆਂ, ਇਹਨਾਂ 'ਚ ਪੰਜਾਬ ਸਰਕਾਰ ਵੱਲੋਂ ਖਰੀਦ ਬੰਦ ਕਰਤੀ ਤੇ ਜਿਹੜੀਆਂ ਮੇਨ ਮੰਡੀਆਂ ਹੈਗੀਆਂ ਸ਼ਹਿਰਾਂ ਦੀਆਂ, ਉਹਨਾਂ 'ਚ ਵਿਕ ਰਿਹਾ ਜਿਹੜਾ ਕਿ ਕਿਸਾਨ ਲੈ ਕੇ ਆਉਂਦਾ ਹੈ। ਤਾਂ ਜਿਹੜਾ ਮੰਡੀਆਂ 'ਚ ਜਾ ਰਿਹਾ ਜਾਂ ਸ਼ੈਲਰਾਂ 'ਚ ਸਿੱਧਾ ਜਾ ਰਿਹਾ, ਮੀਨਸ ਉਹ 2 ਨੰਬਰ ਦਾ ਹੈ। ਤਾਂ ਮੈਂ Malout ਤੋਂ ਆ ਰਿਹਾ ਸੀ, ਤਾਂ ਜਦੋਂ ਮੈਂ ਵੇਖਿਆ ਵੀ ਇੱਕ ਟਰਾਲੀਆਂ ਆ ਰਹੀਆਂ ਤੇ ਜਾ ਕਿੱਧਰ ਨੂੰ ਰਹੀਆਂ, ਕਿਉਂਕਿ ਜੇ ਮੰਨ ਲਓ Malout ਵਿਕਣਾ ਚਾਹੀਦਾ ਜੇ ਝੋਨਾ Malout ਦੇ ਏਰੀਏ ਦਾ, ਤਾਂ ਇਹ ਉੱਧਰੋਂ ਆ ਕੇ ਤੇ ਇੱਧਰ ਨੂੰ ਜਾ ਰਿਹਾ ਸੀ ਤੇ ਮੈਂ ਮਗਰੇ ਜਾ ਰਿਹਾ। ਮੈਂ ਇੱਥੋਂ ਹੀ ਫੋਨ ਲਾਤਾ ਮੰਨ ਲਓ ਮਾਰਕੀਟ ਸੈਕਟਰੀ ਤੋਂ ਵੀ ਇਸ ਤਰ੍ਹਾਂ ਕਰਕੇ ਵੀ ਆਹ 2 ਨੰਬਰ 'ਚ ਝੋਨਾ ਲੱਗਦਾ ਤੇ ਇਹਦੀ ਜਾਂਚ ਕੀਤੀ ਜਾਵੇ। ਉਹ ਥੇੜੀ ਮੰਡੀ ਜਾ ਕੇ, ਜਿਹੜਾ ਫਕਰ ਸਾਹਿਬ ਥੇੜੀ ਹੈ, ਉੱਥੇ ਰੁਕ ਗਈ ਟਰਾਲੀ। ਤਾਂ ਨਾਲ ਦੀ ਨਾਲ ਹੀ ਜਿਹੜੇ ਮੌਕੇ ਤੇ ਜਿਹੜੇ ਅਧਿਕਾਰੀ ਸੀਗੇ ਮਾਰਕੀਟ ਕਮੇਟੀ ਦੇ ਸੀ, ਉਹ ਵੀ ਪਹੁੰਚ ਗਏ। ਹਜੇ ਮੈਂ ਪਾਸੇ ਖੜਾ ਸੀ ਤਾਂ ਉਹ ਉਹਨਾਂ ਨਾਲ ਬਹਿਸਬਾਜ਼ੀ ਕਰ ਰਿਹਾ ਸੀਗਾ ਵੀ ਤੁਸੀਂ ਕੌਣ ਹੁੰਦੇ ਰੋਕਣ ਵਾਲੇ, ਹਨਾ, ਤੇ ਸਾਡੇ ਆਏ ਆ, ਸਾਡਾ ਕੋਟਾ ਨਹੀਂ ਪੂਰਾ ਹੋਇਆ ਹੋਇਆ, ਇਹ ਨਹੀਂ ਹੋਇਆ, ਉਹ ਵਾਹਵਾ ਕੁਛ ਉਹਨਾਂ ਨਾਲ ਉਹਦੀ ਮੰਨ ਲਓ ਹੋਈ। ਉਹਨੇ ਉਹਨਾਂ ਨਾਲ ਬਹਿਸਬਾਜ਼ੀ ਕੀਤੀ, ਮੋਬਾਈਲ ਵਗੈਰਾ ਉਹਨਾਂ ਦਾ ਖੋਹਣ ਦੀ ਵੀ ਕੋਸ਼ਿਸ਼ ਕੀਤੀ ਮੁਲਾਜ਼ਮਾਂ ਦੀ। ਤੇ ਇਹ ਰਾਣਾ ਨਾਂ ਦਾ ਇੱਕ ਵਿਅਕਤੀ ਹੈ ਜਿਹੜਾ ਆੜ੍ਹਤੀ ਹੈ, ਫੱਕੜ ਸਾਹਿਬ ਦੇ ਸੰਬੰਧਿਤ ਹੈ ਇਹ। ਤੇ ਇਹਨੇ ਜਦੋਂ ਉੱਥੇ ਇਸ ਤਰੀਕੇ ਦੇ ਨਾਲ ਮੰਨ ਲਓ ਫਿਰ ਇਹਨਾਂ ਦੇ ਜਦੋਂ ਗਲ ਪੈ ਰਿਹਾ ਸੀ ਤੇ ਮੈਂ ਇਹਨਾਂ ਦੀ ਵੀ ਫੁਟੇਜ ਲੈਣ ਲੱਗ ਗਿਆ ਮੋਬਾਈਲ ਤੇ ਦੂਜੇ ਤੇ। ਉਹ ਫੋਨ ਜਦੋਂ ਮੈਂ ਕਰਨ ਲੱਗਿਆ ਤੇ ਇੱਕਦਮ ਮੇਰੇ ਕੋਲ ਝਪੱਟਾ ਮਾਰਿਆ ਇਹਨੇ, ਫੋਨ ਖੋਹ ਲਿਆ ਤੇ ਆ ਕੇ ਗਲ 'ਚ ਹੱਥ ਇੱਥੋਂ ਐ ਪਾ ਲਿਆ ਨੇ, ਮੇਰੇ ਮੁੱਕਾ ਪਾਇਆ ਸੀ ਗਲ 'ਚ ਸਾਫਾ, ਇਹ ਐਂ ਵਟੇ ਦੇਣ ਲੱਗ ਗਿਆ। ਉੱਥੋਂ ਆ ਕੇ ਤੇ ਇਹ ਮੰਨ ਲਓ ਕਾਫੀ ਮੇਰੀ ਇਹਨਾਂ ਨੇ ਕੁੱਟਮਾਰ ਕੀਤੀ। ਇਹਦੇ ਨਾਲ ਲੇਬਰ ਵਾਲੇ ਸੀਗੇ, ਲੇਬਰ ਵਾਲੇ ਬਹੁਤ ਜਣੇ ਸੀਗੇ, ਐ ਨਹੀਂ ਪਤਾ ਕਿੰਨੇ ਸੀ, ਸਾਰਿਆਂ ਨੇ ਬਹੁਤ ਜ਼ਿਆਦਾ ਕੁੱਟਿਆ ਮੈਨੂੰ। ਉਸ ਤੋਂ ਬਾਅਦ ਬਈ ਇਹਨੇ ਕੀ ਕਰਿਆ ਤਾਂ ਪਹਿਲਾਂ ਇਹ ਜਿਹੜਾ ਉਹ ਝੋਨਾ ਖਿੱਚਣ ਵਾਲਾ ਹੁੰਦਾ ਹੈ ਆਪਣੇ ਤੇ ਉਹ ਝੋਨਾ ਖਿੱਚਣ ਵਾਲਾ ਉਹ ਸਲੰਗਾ ਜਿਹਾ ਸੀਗਾ, ਉਹ ਚੱਕ ਕੇ ਐਂ ਲੈ ਕੇ ਆਇਆ ਮੇਰੇ ਕੰਨੀ। ਵੀ ਮੈਨੂੰ ਲੱਗਦਾ ਉਹਨੇ ਲੇਬਰ ਵਾਲੇ ਨੇ ਫੜ ਲਿਆ, ਨਾ ਫੜਦੇ ਤਾਂ ਮੇਰੇ ਇੱਥੇ ਵੱਜਦਾ ਸਿੱਧਾ ਆ ਕੇ। ਮੈਨੂੰ ਤਾਂ ਲੱਗਿਆ ਸੀਗਾ ਵੀ ਅੱਜ ਜਿਹੜਾ ਆਜ਼ਾਦੀ ਦਾ ਆਪਾਂ ਦਿਹਾੜਾ ਮਨਾ ਰਹੇ ਹਾਂ ਤੇ ਵੀ ਮੈਨੂੰ ਲੱਗਦਾ ਇਹਦੀਆਂ ਮੁਬਾਰਕਾਂ ਇਹਨਾਂ ਨੇ ਮੈਨੂੰ ਲੱਗਦਾ ਗਿਫਟ ਦੇਤਾ। ਇਸ ਤਰੀਕੇ ਨਾਲ ਹੀ ਲੱਗਿਆ ਜਿਸ ਨੂੰ ਮੈਨੂੰ ਲੱਗਿਆ ਜਦੋਂ ਇੱਕਦਮ ਬਸ ਵੀ ਖਤਮ ਹੀ ਆ ਕਹਾਣੀ। ਉਸ ਤੋਂ ਬਾਅਦ ਕੀ ਆ, ਰਾਣਾ ਦਾ ਵੀ ਮੇਰੇ Baljit Kaur ਮੈਡਮ ਦੀ ਜਿਹੜਾ ਪੀਏ ਹੈ ਮੇਰੀ, ਉਹਦੇ ਨਾਲ ਵੀ ਲਿਹਾਜ਼ ਹੈ ਤੇ ਮੈਡਮ ਨੇ ਸਾਨੂੰ ਆਖਿਆ ਵੀ ਕੰਮ ਕਰੋ, ਤੁਹਾਨੂੰ ਕੌਣ ਹੁੰਦਾ ਰੋਕਣ ਵਾਲਾ। ਤੇ ਉਹਦੀ ਸ਼ਹਿ ਤੇ ਜਿਹੜਾ ਪੀਏ ਹੈ ਅਰਸ਼ ਦਾ ਜਿਹੜਾ ਪੀਏ, ਉਹਦੀ ਸ਼ਹਿ ਤੇ ਸਾਰਾ ਕੰਮ ਕਰਿਆ ਇਹਨੇ। ਉਸ ਤੋਂ ਬਾਅਦ ਜਦੋਂ ਮੈਂ ਉੱਠਣ ਦੀ ਕੋਸ਼ਿਸ਼ ਕੀਤੀ ਹੈ ਤੇ ਇਹਨੇ ਵੈਪਨ ਵੀ ਕੱਢਿਆ, ਡਰਾਇਆ ਵੀ ਹੈ, ਧਮਕਾਇਆ ਵੀ ਇਹਨਾਂ ਨੇ, ਤਾਂ ਦੂਜੇ ਬੰਦਿਆਂ ਨੇ ਫੜਿਆ। ਮੈਂ ਬੜੀ ਮੁਸ਼ਕਲ ਦੇ ਨਾਲ ਉੱਥੋਂ ਨਿਕਲਿਆ ਬਈ ਤੇ ਮੋਟਰਸਾਈਕਲ ਭਜਾ ਕੇ ਨਿਕਲਿਆ, ਮਗਰ ਵੀ ਭੱਜਿਆ ਮੇਰੇ। ਤੇ ਮੈਨੂੰ ਤਾਂ ਇੰਝ ਲੱਗਦਾ ਸੀ ਵੀ ਮੈਨੂੰ ਜੇ ਉਹ ਇੱਕ ਵਾਰੀ ਦੁਬਾਰੇ ਫੜ ਲੈਂਦੇ, ਇਹ ਇਹਨਾਂ ਨੇ ਅਗਵਾ ਕਰਨਾ ਸੀ, ਕਿਤੇ ਲੈ ਕੇ ਜਾਂਦੇ ਜਾਂ ਕੁੱਟਮਾਰ ਕਰਦੇ ਹੋਰ।
ਕੀ ਕੁਛ ਸੀ ਇਹਨਾਂ ਕੋਲੇ, ਕਿਹੜੇ ਕਿਹੜੇ ਹਥਿਆਰ ਸੀ?
ਇਹ ਉੱਥੇ ਜਿਹੜੇ ਮੌਕੇ ਤੇ ਸੀਗੇ, ਜਿਵੇਂ ਉਹ ਜਿਹੜੇ ਡਾਂਗਾ ਵਗੈਰਾ ਤੇ ਜਾਂ ਦੂਜੇ ਸੀਗੇ ਹਨਾ, ਤਾਂ ਪਿਸਟਲ ਤਾਂ ਉਹ ਜਿਹੜਾ ਸੀਗਾ ਉਹਨਾਂ ਨੇ ਉਹ ਪਿਸਟਲ ਮੇਰੇ ਐਂ ਲਾਉਣ ਦੀ ਜੋ ਕੋਸ਼ਿਸ਼ ਕੀਤੀ ਆ ਤਾਂ ਮੈਂ ਉੱਠਿਆ, ਤਾਂ ਇੱਕ ਮੈਂ ਪੈਰ ਵੀ ਮਾਰਿਆ, ਬੂਟ ਪਾਏ ਸੀ ਮੇਰੇ, ਉਹਦੇ ਕੋਸ਼ਿਸ਼ ਘਟ ਗਿਆ ਤੇ ਤਾਂ ਕਰਕੇ ਵਿੱਚੋਂ ਛੁਡਾਤਾ। ਤੇ ਨਹੀਂ ਇਹਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਬਈ, ਗਲ 'ਚ ਪਾ ਕੇ ਜਿਹੜਾ ਸਾਫਾ ਸੀਗਾ, ਠੀਕ ਹੈ, ਤੇ ਉਹ ਖਿੱਚਿਆ ਮੈਨੂੰ, ਧੂਹਿਆ ਇਹਨਾਂ ਨੇ।
ਤੇ ਉਹ ਵਾਰ-ਵਾਰ ਇੱਕ ਹੀ ਗੱਲ ਕਰ ਰਿਹਾ ਸੀ, ਅੱਜ ਤੈਨੂੰ ਨਹੀਂ ਜਾਣ ਦਿੰਦੇ ਅਸੀਂ, ਅੱਜ ਤੈਨੂੰ ਨਹੀਂ ਜਾਣ ਦਿੰਦੇ। ਇਸ ਤਰੀਕੇ ਨਾਲ ਜਿਹੜਾ ਇਹਦੇ ਕੋਲੇ ਨਜਾਇਜ਼, ਮਤਲਬ ਪਤਾ ਨਹੀਂ ਆਪਾਂ ਨੂੰ ਨਜਾਇਜ਼ ਆ ਕਿ ਜਾਇਜ਼ ਆ, ਉਹ ਪਿਸਟਲ ਮੌਕੇ ਤੇ ਸੀਗਾ, ਵਾਰ-ਵਾਰ ਉਹ ਮੇਰੇ ਲਹਿਰਾਉਂਦਾ ਸੀਗਾ ਤੇ ਮੈਨੂੰ ਤਾਂ ਐਂ ਲੱਗਿਆ ਵੀ ਅੱਜ ਇਹ ਮੈਨੂੰ ਮਾਰਨਗੇ। ਰੰਜਿਸ਼ ਇਹਨਾਂ ਦੀ ਇਹੀ ਹੈ, 2 ਨੰਬਰ ਦਾ ਇਹ ਮੰਡੀ ਦੇ ਵਿੱਚ ਕੰਮ ਕਰ ਰਹੇ ਆ, ਠੀਕ ਹੈ। ਅਸੀਂ ਜਿਹੜਾ ਮਾਰਕੀਟ ਕਮੇਟੀ ਦੇ ਮੁਲਾਜ਼ਮ ਪਹੁੰਚੇ ਸੀ, ਮੈਂ ਉੱਥੇ ਤਾਂ ਗਿਆ ਤੇ ਮੈਂ ਕਵਰੇਜ ਕਰਦਾ ਸੀ। ਇਹੀ ਗੱਲਬਾਤ ਆ ਬਈ ਸਾਰੀ।
ਕੁੱਲ ਕਿੰਨੇ ਕੁ ਬੰਦੇ ਸੀਗੇ ਉੱਥੇ?
ਮੈਨੂੰ ਲੱਗਦਾ ਵੀ ਲੇਬਰ ਵਾਲੇ 8-10 ਜਣੇ ਹੋਰ ਹੈਗੇ ਸੀਗੇ ਜਿਹੜੇ ਕੰਮ ਕਰ ਰਹੇ ਸੀਗੇ ਬਈ।
ਰਣਜੀਤ, ਹਸਪਤਾਲ ਦੇ ਵਿੱਚ ਆਏ ਹੋ, ਕੋਈ ਸਿਵਲ ਪ੍ਰਸ਼ਾਸਨ ਜਾਂ ਕੋਈ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ?
ਨਹੀਂ, ਮੈਨੂੰ ਲੱਗਦਾ ਵੀ 4 ਘੰਟਿਆਂ ਦੇ 4:30 ਦੇ ਕਰੀਬ ਹੋ ਗਿਆ। ਤਾਂ ਮੈਡਮ ਇੱਥੋਂ ਜਿਹੜੇ SHO madam ਨੇ ਨੇੜੇ ਹੀ ਆ ਬੈਠੇ, ਬਾਹਲੀ ਦੂਰ ਤਾਂ ਹੈ ਨਹੀਂ ਗੇ। DSP ਦਫ਼ਤਰ ਤਾਂ ਇੱਥੋਂ ਮੈਨੂੰ ਲੱਗਦਾ ਸਾਰਾ 400 ਮੀਟਰ ਤੇ ਹੋਣਾ। ਕੋਈ ਨਹੀਂ ਆਇਆ। ਮੈਨੂੰ ਲੱਗਦਾ ਪ੍ਰਸ਼ਾਸਨ ਨੂੰ ਫਰਕ ਨਹੀਂ ਪੈਂਦਾ ਤੇ ਉਹਨਾਂ ਨੂੰ ਲੱਗਦਾ ਵੀ ਜਿਹੜੇ ਕੋਈ ਇਸ ਤਰੀਕੇ ਨਾਲ ਕੰਮ ਕਰਦੇ ਆ ਵੀ ਚਲੋ ਸਾਡਾ ਕੰਮ ਹੈ, ਹੋ ਸਕਦਾ ਅਸੀਂ ਪੁਲਿਸ ਦੇ, ਜੇ ਕੋਈ ਪੁਲਿਸ ਚੰਗਾ ਕਰਦੀ ਹੈ ਚੰਗਾ ਕਹਿੰਦੇ ਆ, ਮਾੜਾ ਕਰਦੀ ਹੈ ਮਾੜਾ ਕਹਿੰਦੇ ਆ, ਪਰ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਡੀਲ ਕਰ ਰਿਹਾ, ਇੰਜ ਲੱਗਦਾ ਜਿਵੇਂ ਪੋਲੀਟੀਕਲ ਪ੍ਰੈਸ਼ਰ ਹੁੰਦਾ ਇਹਨਾਂ ਤੇ।
ਅੱਜ ਕੌਮੀ ਪ੍ਰੈਸ ਦਿਹਾੜਾ ਹੈ, ਜਿਹੜਾ ਪ੍ਰੈਸ ਦੀ ਆਜ਼ਾਦੀ ਲਈ ਮਨਾਇਆ ਜਾਂਦਾ ਹੈ, ਤੇ ਉਸੇ ਹੀ ਦਿਹਾੜੇ ਦੇ ਉੱਤੇ ਗਿੱਦੜਬਾਹਾ ਦੇ ਵਿੱਚ ਇੱਕ ਪੱਤਰਕਾਰ ਨਾਲ ਕੁੱਟਮਾਰ ਹੁੰਦੀ ਹੈ। ਕੁੱਟਮਾਰ ਹੁੰਦੀ ਹੈ ਮੰਤਰੀ ਬਲਜੀਤ ਕੌਰ ਦੀ ਸ਼ਹਿ ਤੇ, ਜਿਹੜਾ ਕਿ ਉਹਨਾਂ ਦਾ ਹੀ ਇੱਕ ਸਾਥੀ ਦਾਣਾ ਮੰਡੀ ਦੇ ਵਿੱਚ ਗੈਰ ਕਾਨੂੰਨੀ ਝੋਨਾ ਖਰੀਦਦਾ, ਜਦ ਕਿ ਦਾਣਾ ਮੰਡੀ ਬੰਦ ਹੈ ਆਮ ਲੋਕਾਂ ਲਈ, ਪਰ ਉੱਥੇ ਉਹਦਾ ਝੋਨਾ ਵਿਕਦਾ ਜਿਹੜਾ ਕਿ ਰਾਜਸਥਾਨ ਤੋਂ ਆ ਜਾਂਦਾ। ਤਾਂ ਪੱਤਰਕਾਰ ਰਣਜੀਤ ਗਿੱਲ ਉਹਦੀ ਖਬਰ ਕਰਨ ਜਾਂਦਾ ਤਾਂ ਉੱਥੇ ਉਹਦੇ ਗੁੰਡਿਆਂ ਵੱਲੋਂ ਰੱਜ ਕੇ ਉਹਦੇ ਨਾਲ ਗੁੰਡਾਗਰਦੀ ਹੁੰਦੀ ਹੈ, ਕੁੱਟਮਾਰ ਹੁੰਦੀ ਹੈ, ਕੱਪੜੇ ਪਾੜੇ ਜਾਂਦੇ ਆ, ਪੱਗ ਲਾਹੀ ਜਾਂਦੀ ਹੈ, ਰਿਵਾਲਵਰ ਦਿਖਾਇਆ ਜਾਂਦਾ ਹੈ, ਇੱਥੋਂ ਤੱਕ ਕਿ ਉਹ ਬਚ ਕੇ ਨਿਕਲਿਆ ਨਹੀਂ, ਉਹਨੂੰ ਕਿਡਨੈਪ ਕਰਨ ਦੀ ਵੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ। ਇੱਕ ਪਾਸੇ ਸਰਕਾਰ ਦੇ ਮੰਤਰੀ ਵਧਾਈਆਂ ਦੇ ਰਹੇ ਆ, ਪੰਜਾਬ ਪ੍ਰਧਾਨ ਵਧਾਈਆਂ ਦੇ ਰਿਹਾ, ਦੂਜੇ ਪਾਸੇ ਪ੍ਰੈਸ ਨੂੰ, ਦੂਜੇ ਪਾਸੇ ਪ੍ਰੈਸ ਦੇ ਉੱਤੇ ਅਜਿਹੇ ਹਮਲੇ ਹੋ ਰਹੇ ਆ। ਇਹ ਕੋਈ ਪਹਿਲਾ ਹਮਲਾ ਨਹੀਂ, ਇਸ ਤੋਂ ਪਹਿਲਾਂ ਹੋਰ ਤਰੀਕੇ ਦੇ ਹਮਲੇ ਹੋਏ ਆ, ਪਰਚੇ ਪਾਏ ਗਏ ਆ ਤੇ ਅੱਜ ਸਿੱਧਾ ਹੀ ਗੁੰਡਾਗਰਦੀ ਤੇ ਉਤਰ ਆਏ ਆ। ਤਾਂ ਇਸ ਗੁੰਡਾਗਰਦੀ ਤੇ ਸਾਰਾ ਪੱਤਰਕਾਰ ਭਾਈਚਾਰਾ ਖੜਾ। ਮੇਰੇ ਨਾਲ ਬਾਈ ਸੂਰਜ ਖੜਿਆ, ਪਰਮੀਤ ਖੜਿਆ ਤੇ ਗਿੱਦੜਬਾਹਾ ਦੇ ਸਾਥੀ ਖੜੇ ਆ। ਸੂਰਜ ਬਾਈ, ਇਹਦੇ ਤੇ ਕੀ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇਹ ਸਭ ਕੁਝ ਵਾਪਰਿਆ?
ਦੇਖੋ, ਬੜੀ ਮੰਦਭਾਗੀ ਘਟਨਾ ਘਟੀ ਹੈ। ਅੱਜ ਕੌਮੀ ਪ੍ਰੈਸ ਦਿਵਸ ਆ ਔਰ ਇਸ ਦਿਨ ਦੇ ਉੱਤੇ ਵੱਡੀਆਂ ਵੱਡੀਆਂ ਗੱਲਾਂ ਬੇਸ਼ੱਕ ਸਰਕਾਰ ਕਰਦੀ ਹੈ ਕਿ ਪੱਤਰਕਾਰਾਂ ਦੀ ਸੁਰੱਖਿਆ ਯਕੀਨੀ ਬਣਾਉਣ ਦੀ ਗੱਲ ਕਰਦੇ, ਪਰ ਬੜੀ ਸ਼ਰਮ ਦੀ ਗੱਲ ਹੈ, 4 ਘੰਟਿਆਂ ਦੇ ਕਰੀਬ ਹੋ ਚੁੱਕਿਆ ਇਸ ਘਟਨਾ ਤੇ SHO ਤੱਕ ਨੇ ਇੱਥੇ ਜ਼ਹਿਮਤ ਨਹੀਂ ਉਠਾਈ ਕਿ ਘੱਟੋ ਘੱਟ ਆ ਕੇ ਹਾਲ ਚਾਲ ਹੀ ਪੱਤਰਕਾਰ ਦਾ ਪੁੱਛਿਆ ਜਾਵੇ। DSP ਜਾਂ ਵੱਡੇ ਅਧਿਕਾਰੀ ਦਾ ਆਉਣਾ ਬਹੁਤ ਦੂਰ ਦੀ ਗੱਲ ਹੈ। ਇੱਕ ਹੈੱਡ ਕਾਂਸਟੇਬਲ ਜ਼ਰੂਰ ਆਏ ਸੀ, 112 ਨੰਬਰ ਤੇ ਸ਼ਿਕਾਇਤ ਦਰਜ ਕੀਤੀ ਗਈ ਸੀ, ਪਰ ਬੇਸ਼ੱਕ CID ਵਾਲੇ ਵਿਭਾਗ ਦੇ ਮੇਰੇ ਭਰਾ ਜ਼ਰੂਰ ਖੜ੍ਹੇ ਆ, ਪਰ ਕੋਈ ਵੀ ਇੱਥੇ ਪੁਲਿਸ ਦਾ ਅਧਿਕਾਰੀ ਹੋਵੇ, ਸਿਵਲ ਦਾ ਹੋਵੇ, SDM ਨਾਲ ਬਾਰ-ਬਾਰ ਸਾਡੀ ਗੱਲ ਹੋਈ ਸੀ ਕਿ ਇਹ ਘਟਨਾ ਹੋ ਗਈ ਹੈ, ਪਰ ਫਿਲਹਾਲ ਹਜੇ ਤੱਕ ਬੜੇ ਸ਼ਰਮ ਨਾਲ ਕਹਿਣਾ ਪੈ ਰਿਹਾ ਕਿ ਪ੍ਰਸ਼ਾਸਨ ਦਾ ਕੋਈ ਵੀ ਇੱਥੇ ਅਧਿਕਾਰੀ ਜਿਹੜਾ ਨਹੀਂ ਪਹੁੰਚਿਆ, ਉਹ ਵੀ ਇਸ ਦਿਨ ਦੇ ਉੱਤੇ। ਔਰ ਬਾਕੀ ਸਾਡੇ ਸਾਥੀ ਹੋਰ ਵੀ ਇੱਥੇ ਆਏ ਹੋਏ ਨੇ। ਹਰੇਕ ਦੇ ਮਨ 'ਚ ਨਾਰਾਜ਼ਗੀ ਜ਼ਰੂਰ ਹੈ ਕਿ ਅਸੀਂ ਲੋਕਾਂ ਦੇ ਵਾਸਤੇ ਕੰਮ ਕਰਦੇ ਹਾਂ, ਪਰ ਜਦੋਂ ਸਾਡੀ ਖੁਦ ਦੀ ਸੁਰੱਖਿਆ ਯਕੀਨੀ ਨਹੀਂ ਹੋਊਗੀ ਤਾਂ ਅਸੀਂ ਲੋਕਾਂ ਵਾਸਤੇ ਕੀ ਕੰਮ ਕਰਾਂਗੇ? ਫਿਰ ਅਸੀਂ ਵੀ ਉਸ ਤਰ੍ਹਾਂ ਦਾ ਕਰ ਲਾਂਗੇ ਜਿਸ ਤਰ੍ਹਾਂ ਪ੍ਰਸ਼ਾਸਨ ਚਾਹੁੰਦਾ ਹੈਗਾ, ਕਿਉਂਕਿ ਪ੍ਰਸ਼ਾਸਨ ਤੇ ਸਰਕਾਰ ਇਹੀ ਚਾਹੁੰਦੀਆਂ ਨੇ ਕਿ ਮੀਡੀਆ ਦਬ ਕੇ ਰਵੇ। ਹੋਰ ਜਿਹੜੇ ਸਾਥੀ ਨੇ ਦੂਜੇ, ਉਹਨਾਂ ਦੇ ਮਨ 'ਚ ਵਲਵਲੇ ਕਿਸ ਤਰ੍ਹਾਂ ਦੇ ਨੇ? ਬਾਈ, ਕਿਵੇਂ ਦੇਖਦੇ ਹੋ ਜਿਹੜੀ ਘਟਨਾ ਘਟੀ ਹੈਗੀ?
ਸੁਰਜੀ, ਬੜੀ ਸ਼ਰਮ ਦੀ ਗੱਲ ਹੈ ਕਿ ਇੱਕ ਪੱਤਰਕਾਰ ਜਿਹੜਾ ਲਗਾਤਾਰ ਐਕਸਪੋਜ਼ ਕਰ ਰਿਹਾ ਕਿ ਜਿਹੜੀਆਂ ਕਮੀਆਂ ਨੇ ਸਰਕਾਰ ਦੀਆਂ, ਉਸ ਨੂੰ ਲੈ ਕੇ ਬੜੇ ਟਾਈਮ ਤੋਂ ਕੰਮ ਕਰ ਰਿਹਾ, ਜਿਸ ਦੀ ਤਾਰੀਫ ਖੁਦ ਮੁੱਖ ਮੰਤਰੀ ਭਗਵੰਤ ਮਾਨ ਵੀ ਕਰਦੇ ਰਹੇ ਹੁਣ ਜਦੋਂ ਉਹ ਐਮਪੀ ਹੁੰਦੇ ਸੀ, ਤੇ ਹੁਣ ਵੀ ਮੁੱਖ ਮੰਤਰੀ ਭਗਵੰਤ ਮਾਨ ਹੋਣ ਜਾਂ ਬਾਕੀ ਕਾਂਗਰਸੀ ਅਕਾਲੀ ਸਾਹਿਬ, ਇਹ ਰਣਜੀਤ ਗਿੱਲ ਦੀ ਤਾਰੀਫ ਕਰਦੇ ਰਹੇ ਕਿ ਬਹੁਤ ਸੋਹਣਾ ਕੰਮ ਕਰ ਰਿਹਾ। ਪਰ ਅੱਜ ਜਦੋਂ ਰਣਜੀਤ ਗਿੱਲ ਤੇ ਬਿਪਤਾ ਆਈ ਆ ਤਾਂ ਇੱਥੇ ਪੁਲਿਸ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ। ਅਰਵਿੰਦ ਕੇਜਰੀਵਾਲ ਲਗਾਤਾਰ ਕਹਿੰਦੇ ਨੇ ਕਿ ਇੱਕ ਹਫ਼ਤੇ 'ਚ ਗੈਂਗਸਟਰ ਪੰਜਾਬ ਛੱਡ ਕੇ ਚਲੇ ਜਾਣ, ਪਰ ਜਨਾਬ ਇੱਥੇ ਤਾਂ ਪੱਤਰਕਾਰ ਤੱਕ ਸੇਫ ਨਹੀਂ। ਜਿਹੜੇ ਆਮ ਆੜ੍ਹਤੀਏ ਕੰਮ ਕਰ ਰਹੇ ਨੇ, ਉਹਨਾਂ ਨਾਲ ਜੋ ਮਜ਼ਦੂਰ ਕੰਮ ਕਰਦੇ ਨੇ, ਉਹੀ ਗੈਂਗਸਟਰ ਬਣ ਚੁੱਕੇ ਨੇ, ਤੇ ਉਹਨਾਂ ਦੀ ਸ਼ਹਿ ਕੌਣ ਕਰ ਰਿਹਾ ਏ? ਮੰਤਰੀ ਕਰ ਰਹੇ ਨੇ। ਬੜੀ ਨਮੋਸ਼ੀ ਦੀ ਗੱਲ ਇਹ ਵੀ ਹੈ ਕਿ ਇੱਥੇ ਦੋ ਮੰਤਰੀ ਆਉਂਦੇ ਨੇ। ਇੱਕ ਖੇਤੀਬਾੜੀ ਮੰਤਰੀ ਇੱਥੋਂ ਦਾ ਆਉਂਦਾ ਹੈ, ਪਰ ਉਸਦੇ ਹਲਕੇ ਦੇ ਵਿੱਚ ਆ ਕੇ ਲਗਾਤਾਰ ਬਾਹਰੋਂ ਝੋਨਾ ਵਿਕ ਰਿਹਾ ਏ। ਮਹਿਜ਼ 2 FIR ਹੋਈਆਂ ਨੇ, ਉਸ ਤੋਂ ਬਾਅਦ ਸਰਕਾਰ ਚੁੱਪ ਕਰ ਗਈ ਆ। ਤੇ ਪਰ ਹੁਣ ਵੀ ਜੇਕਰ ਪੱਤਰਕਾਰ ਗੱਲ ਕਰਦੇ ਨੇ ਤਾਂ ਉਹਨਾਂ ਦੇ ਉੱਪਰ ਹਮਲੇ ਹੋ ਜਾਂਦੇ ਨੇ। ਜੇਕਰ ਕਿਤੇ ਅਫਗਾਨਿਸਤਾਨ 'ਚ ਕੋਈ ਹਮਲਾ ਹੋ ਜਾਵੇ ਜਾਂ ਉਸ ਤੋਂ ਬਾਅਦ ਤਾਂ ਫਿਰ ਉਹ ਗੱਲ ਕਰਦੇ ਨੇ, ਪਰ ਇੱਥੇ ਮਨਿੰਦਰ ਕੋਈ ਵੀ ਨਹੀਂ ਕਰਦਾ ਪੰਜਾਬ ਦੀ।
ਜੀ ਰਾਜ ਜੀ।
ਬਿਲਕੁਲ, ਅੱਜ ਜਿਹੜਾ ਇਹ ਪੱਤਰਕਾਰਾਂ ਦੇ ਉੱਤੇ ਹਮਲੇ ਹੋ ਰਿਹਾ, ਚਾਹੇ ਉਹਨਾਂ ਦੇ ਪੇਜ ਬੰਦ ਕੀਤੇ ਜਾਣ ਜਾਂ ਝੂਠੇ ਪਰਚੇ ਪਾਏ ਜਾਣ ਜਾਂ ਇਸ ਤਰੀਕੇ ਦੇ ਨਾਲ ਅਟੈਕ ਹੋ ਰਿਹਾ, ਇਹ ਸਰਾਸਰ ਲੋਕਤੰਤਰ ਦਾ ਘਾਣ ਆ। ਖਾਸ ਕਰਕੇ ਉਹ ਪਾਰਟੀ ਦੀ ਸਰਕਾਰ ਦੇ ਵਿੱਚ ਹੋ ਰਿਹਾ ਜਿਹੜੀ ਪਾਰਟੀ ਇਨਕਲਾਬ ਦੇ ਨਾਮ ਤੇ ਆਈ ਸੀ, ਜਿਹੜੀ ਪਾਰਟੀ ਜਦੋਂ ਸੱਤਾ 'ਚ ਆਉਣ ਤੋਂ ਪਹਿਲਾਂ ਇਹ ਗੱਲ ਕਹਿੰਦੀ ਹੁੰਦੀ ਸੀ ਕਿ ਅਸੀਂ ਪੱਤਰਕਾਰਾਂ ਦੇ ਨਾਲ ਖੜਾਂਗੇ, ਅਸੀਂ ਲੋਕਤੰਤਰ ਨੂੰ ਬਚਾਵਾਂਗੇ, ਅਸੀਂ ਸੰਵਿਧਾਨ ਨੂੰ ਬਚਾਵਾਂਗੇ। ਸੰਵਿਧਾਨ ਦੀਆਂ ਗੱਲਾਂ ਤਾਂ ਸਟੇਜਾਂ ਤੋਂ ਬਹੁਤ ਹੁੰਦੀਆਂ ਨੇ, ਸੰਵਿਧਾਨ ਦਾ ਜ਼ਿਕਰ ਬਹੁਤ ਹੁੰਦਾ, ਬਾਬਾ ਸਾਹਿਬ ਦਾ ਜ਼ਿਕਰ ਬਹੁਤ ਹੁੰਦਾ, ਪਰ ਇਸ ਸੰਵਿਧਾਨ ਨੂੰ ਮੰਨ ਕੌਣ ਰਿਹਾ, ਇਹ ਜ਼ਮੀਨੀ ਪੱਧਰ ਅੱਜ ਦੱਸ ਰਹੀ ਆ। ਜੋ ਕੁਛ ਰਣਜੀਤ ਗਿੱਲ ਦੇ ਨਾਲ ਹੋਇਆ ਇਹ ਪਹਿਲੀ ਵਾਰ ਨਹੀਂ ਹੋਇਆ, ਇਹ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਸਾਡੇ ਪੱਤਰਕਾਰ ਸਾਥੀਆਂ ਦੇ ਨਾਲ ਵਾਪਰ ਚੁੱਕਿਆ। ਹਰ ਵਾਰ ਦੀਆਂ ਇਹ ਘਟਨਾਵਾਂ ਹੁੰਦੀਆਂ ਨੇ। ਸਾਨੂੰ ਲੱਗਦਾ ਕਿ ਇਹਦੇ ਤੇ ਠੋਸ ਹੱਲ ਮੈਨੂੰ ਲੱਗਦਾ ਕਿ ਸਾਡੇ ਪੱਤਰਕਾਰ ਯੂਨੀਅਨ ਨੂੰ, ਪੱਤਰਕਾਰ ਸਾਥੀਆਂ ਨੂੰ ਕੱਢਣਾ ਚਾਹੀਦਾ ਗਾ। ਇਹ ਬਹੁਤ ਨਿੰਦਣਯੋਗ ਆ, ਸ਼ਰਮਨਾਕ ਗੱਲ ਆ ਪੁਲਿਸ ਪ੍ਰਸ਼ਾਸਨ ਦੇ ਲਈ ਕਿ ਹਾਲੇ ਤੱਕ ਕੋਈ ਵੀ ਸੀਨੀਅਰ ਅਧਿਕਾਰੀ, ਹਾਲਾਂਕਿ ਹੁਣ ਤੱਕ ਡੀਐਸਪੀ ਤੱਕ ਦੇ ਜਿਹੜੇ ਅਧਿਕਾਰੀਆਂ ਨੂੰ ਇੱਥੇ ਪਹੁੰਚ ਜਾਣਾ ਚਾਹੀਦਾ ਸੀ ਤੇ ਉਹਨਾਂ ਬੰਦਿਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਸੀ। 4 ਘੰਟਿਆਂ ਤੋਂ ਵੱਧ ਦਾ ਸਮਾਂ ਹੋ ਚੁੱਕਿਆ, ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ ਆ। ਨਾਲ ਸਾਡੇ ਸੀਨੀਅਰ ਸਾਥੀ ਗਿੱਦੜਬਾਹਾ ਤੋਂ ਪੱਤਰਕਾਰ ਸੋਨੀ ਢੱਲਾ ਜੀ ਨੇ। ਢੱਲਾ ਸਾਹਿਬ, ਕੀ ਕਹੋਗੇ?
ਰਾਜਦੀਪ, ਮੈਂ ਤਾਂ ਸਿਰਫ ਇੰਨੀ ਗੱਲ ਹੀ ਕਹਿਣਾ ਚਾਹੂੰਗਾ ਵੀ ਜਿਹੜੇ ਪੰਜਾਬ ਸਰਕਾਰ ਹੈਗੀ ਹੈ, ਵੱਖ-ਵੱਖ ਸਮਿਆਂ 'ਤੇ ਸੋਸ਼ਲ ਮੀਡੀਆ ਰਾਹੀਂ, ਪ੍ਰਿੰਟ ਮੀਡੀਆ ਰਾਹੀਂ ਵੱਖ-ਵੱਖ ਤਰ੍ਹਾਂ ਨਾਲ ਨੰਬਰ ਜਾਰੀ ਕਰਦੀ ਹੈ ਵੀ ਜੇਕਰ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਹੈ, ਕੋਈ ਨਸ਼ਾ ਵੇਚਦਾ ਹੈ ਜਾਂ ਕੋਈ ਕਿਸੇ ਨਾਲ ਧੱਕਾਸ਼ਾਹੀ ਹੁੰਦੀ ਹੈ, ਉਹ ਨੰਬਰ ਜਾਰੀ ਕਰਦੀ ਹੈ। ਉਹ ਸਿਰਫ ਨੰਬਰ ਜਿਹੜੇ ਜਾਰੀ ਕਰਦੀ ਹੈ, ਫਿਰ ਸਿਰਫ ਦਿਖਾਵੇ ਵਾਸਤੇ ਹੈ। ਜਿਹੜੀ ਇਹਦੀ ਹਕੀਕਤ ਹੈ, ਉਹ ਬਿਲਕੁਲ ਉਲਟ ਹੈਗੀ ਹੈ। ਮੈਂ ਤੇ ਰਣਜੀਤ ਤਕਰੀਬਨ ਲੰਬੇ ਸਮੇਂ ਤੋਂ ਅਸੀਂ ਇਕੱਠੇ ਕੰਮ ਕਰ ਰਹੇ ਹਾਂ ਤੇ ਸਮੇਂ-ਸਮੇਂ 'ਤੇ ਸਾਨੂੰ ਬੜੀਆਂ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਪਰ ਅੱਜ ਤਾਂ ਬਿਲਕੁਲ ਹੀ ਹੈਰਾਨੀ ਦੀ ਗੱਲ ਹੈਗੀ ਹੈ ਵੀ ਬੰਦਿਆਂ ਨੇ ਘੇਰ ਕੇ ਉਹਨੂੰ ਕੁੱਟਣਾ, ਪਿਸਤੌਲ ਦਿਖਾਉਣਾ ਤੇ ਉਹਦੇ ਕੁੱਟਮਾਰ ਕਰਨੀ, ਬੁਰੀ ਤਰ੍ਹਾਂ ਕੁੱਟਮਾਰ ਕਰਨੀ। ਕਿਸੇ ਵੀ ਉੱਚ ਅਧਿਕਾਰੀ ਦਾ, ਨਾ ਤਾਂ ਸਿਵਲ ਪ੍ਰਸ਼ਾਸਨ ਦਾ ਤੇ ਨਾ ਹੀ ਪੁਲਿਸ ਅਧਿਕਾਰੀ ਦਾ, ਕਿਸੇ ਵੀ ਇੱਥੇ ਆ ਕੇ ਉਹਨਾਂ ਨੇ ਹਾਲ ਜਾਣਨਾ ਜਿਹੜਾ ਮੁਨਾਸਬ ਨਹੀਂ ਸਮਝਿਆ ਗਾ। ਇਸ ਤੋਂ ਵੱਡੀ ਕੀ ਗੱਲ ਹੋਊਗੀ? ਦੇਖੋ, ਐਡਾ ਵੱਡਾ ਦਿਹਾੜਾ ਹੈ, ਪੱਤਰਕਾਰ ਨਾਲ ਸੰਬੰਧਿਤ ਦਿਹਾੜਾ ਹੈ, ਪਰ ਫਿਰ ਵੀ ਜਿਹੜੀ ਪੁਲਿਸ ਹੈਗੀ ਹੈ ਉਹ ਸੁੱਤੀ ਪਈ ਹੈ ਜੀ।
ਅੱਜ ਜਿਹੜਾ ਰਣਜੀਤ ਗਿੱਲ ਤੇ ਹਮਲਾ ਹੋਇਆ ਹੈ, ਬਹੁਤ ਹੀ ਨਿੰਦਣਯੋਗ ਹਮਲਾ ਹੈ। ਪ੍ਰੈਸ ਦੇ ਸਾਥੀ ਅਸੀਂ ਫੀਲਡ 'ਚ ਕੰਮ ਕਰਨ ਜਾਂਦੇ ਹਾਂ, ਇਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ, ਪਰ ਜਿਹੜਾ ਇਹ ਇੱਕ ਬਹੁਤ ਮਾੜੀ ਗੱਲ ਹੈ, ਜਾਣ ਬੁੱਝ ਕੇ, ਮਤਲਬ ਜਾਣਦੇ ਹੋਏ ਰਣਜੀਤ ਗਿੱਲ ਨੂੰ ਚੰਗੀ ਤਰ੍ਹਾਂ ਜਿਹੜਾ ਸੀਗਾ ਸ਼ੈਲਰ ਵਾਲਾ ਉਹ ਜਾਣਦਾ ਸੀ, ਉਹਨੇ ਜਾਣ ਬੁੱਝ ਕੇ ਆਪਦੇ ਸਾਥੀਆਂ ਨਾਲ ਹਮਲਾ ਕੀਤਾ ਹੈ। ਇਹ ਬਹੁਤ ਹੀ ਨਿੰਦਣਯੋਗ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਵੀ ਸਖਤ ਕਾਰਵਾਈ ਕਰਨ। ਜੇਕਰ ਕੋਈ ਪੁਲਿਸ ਪ੍ਰਸ਼ਾਸਨ ਸਖਤ ਕਾਰਵਾਈ ਨਹੀਂ ਕਰੂਗਾ ਤਾਂ ਇਹਦੇ ਵਿਰੁੱਧ ਤਿੱਖਾ ਸੰਘਰਸ਼ ਸਾਥੀ ਆਪਦੀ ਰਾਏ ਨਾਲ ਜਿਹੜਾ ਇਹ ਸ਼ੁਰੂ ਕਰਨਗੇ।
ਕਿੱਥੇ
ਬੱਬਰ ਆਇਓ ਜੀ।
ਆ ਜਾਓ ਜੀ।
ਅੱਜ ਜਿਹੜਾ ਰਣਜੀਤ ਗਿੱਲ 'ਤੇ ਹਮਲਾ ਹੋਇਆ, ਉਹ ਇਕੱਲੇ ਰਣਜੀਤ ਗਿੱਲ 'ਤੇ ਨਹੀਂ, ਸਮੁੱਚੀ ਪੰਜਾਬ ਦੀ ਪ੍ਰੈਸ ਦੇ ਉੱਤੇ ਹਮਲਾ ਹੋਇਆ। ਅਸੀਂ ਇਸੀ ਘੋਰ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ ਔਰ ਅਸੀਂ ਰਣਜੀਤ ਗਿੱਲ ਦੇ ਨਾਲ ਖੜ੍ਹੇ ਹਾਂ।
ਆ ਜਾਓ।
ਮੈਂ ਪੰਜਾਬ ਸਰਕਾਰ ਨੂੰ ਇਸ ਤਰ੍ਹਾਂ ਦੀ ਚੇਤਾਵਨੀ ਦੇਣਾ ਚਾਹੁੰਦਾ ਕਿ ਆਪਦੇ ਗੁੰਡਿਆਂ ਤੋਂ ਸਾਡੇ ਪੱਤਰਕਾਰਾਂ ਦੀ ਜਿਹੜੀ ਸੁਰੱਖਿਆ ਹੈ, ਇੱਕ ਪਾਸੇ ਤਾਂ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਪੱਤਰਕਾਰਾਂ ਦੀ ਸੁਰੱਖਿਆ ਕਰ ਰਹੇ ਹਾਂ, ਲੇਕਿਨ ਜਦ ਸਾਡੇ ਪੱਤਰਕਾਰ ਕੋਈ ਕਵਰੇਜ ਕਰਨ ਜਾਂਦੇ ਆ, ਉੱਥੋਂ ਉਹਨਾਂ ਦੇ ਗੁੰਡੇ, ਉਹਨਾਂ ਦੀ ਪਾਰਟੀ ਦੇ ਗੁੰਡੇ ਹੀ ਉਹਨਾਂ ਨੂੰ ਕੁੱਟਮਾਰ ਕਰਕੇ ਜਿਹੜਾ ਹੈਗਾ ਜ਼ਖਮੀ ਕਰ ਦਿੰਦੇ ਆ ਜਾਂ ਹੋਰ ਕੁਝ ਕਰ ਦਿੰਦੇ ਆ। ਇਹ ਤਾਂ ਕੁਦਰਤ ਮਤਲਬ ਕਿ ਅੱਜ ਬਚਤ ਰਹੀ ਕਿ ਸਾਡੇ ਵੀਰ ਦੇ ਕੋਈ ਸੱਟ ਨਹੀਂ ਲੱਗੀ। ਜੇ ਕਿਸੇ ਵੀਰ ਦੇ ਸਾਡੇ ਕੋਈ ਸੱਟ ਲੱਗ ਜਾਂਦੀ ਜਾਂ ਉਹਦੀ ਕੋਈ ਲੱਤ ਬਾਂਹ ਤੋੜ ਦਿੱਤੀ ਜਾਂਦੀ, ਤਾਂ ਫਿਰ ਅਸੀਂ ਕਿਸ ਨੂੰ ਮਤਲਬ ਕਿ ਗੁਹਾਰ ਲਗਾਉਂਦੇ, ਜਦ ਕਿ ਸਰਕਾਰ ਦੇ ਮੰਤਰੀ ਉਹਨਾਂ ਦਾ ਜਿਹੜਾ ਸਾਥ ਦੇ ਰਹੇ ਨੇ ਜੀ।
ਤਾਂ ਪੁਲਿਸ ਨੇ ਇੱਥੇ ਆਉਣਾ ਤਾਂ ਕੀ ਸੀ, ਇੱਥੇ ਆ ਕੇ ਕੋਈ ਗੱਲ ਸੁਣਨੀ ਤਾਂ ਕੀ ਸੀ, ਉਲਟਾ ਲੋਕਲ ਪ੍ਰੈਸ ਨੂੰ ਫੋਨ ਕਰ ਕਰਕੇ ਇਹ ਕਹਿ ਰਹੇ ਆ ਕਿ ਸਾਡੇ ਦਫ਼ਤਰ ਆ ਕੇ ਸਾਡੇ ਬਿਆਨ ਲਓ। ਇੱਥੋਂ ਦੇ SHO madam ਪੱਤਰਕਾਰਾਂ ਨੂੰ ਇਹ ਕਹਿ ਰਹੇ ਕਿ ਸਾਡੇ ਦਫ਼ਤਰ ਆ ਕੇ ਸਾਡਾ ਪੱਖ ਜਾਂ ਸਾਡੇ ਬਿਆਨ ਲਓ। ਕਿੱਡੀ ਸ਼ਰਮ ਦੀ ਗੱਲ ਹੈ ਕਿ ਜਿਹੜੀ ਪੁਲਿਸ ਦੀ ਇਹ ਡਿਊਟੀ ਬਣਦੀ ਹੈ, ਕੋਈ ਲੋੜ ਹੋਵੇ ਕਿਤੇ SHO ਖੁਦ ਫਸਦਾ ਹੋਵੇ, ਪੱਤਰਕਾਰਾਂ ਦੀਆਂ ਮਿੰਨਤਾਂ ਕਰਦੇ ਹੁੰਦੇ ਆ ਇਹ ਕਿ ਆਹ ਖਬਰ ਰੋਕ ਲਓ ਜੀ, ਇਹਨੂੰ ਕਰ ਲਓ ਜੀ, ਸਾਡੀ ਮਿਹਨਤ ਆ ਜੀ, ਸਾਡਾ ਇਹ ਹੈ। ਅੱਜ ਪੱਤਰਕਾਰ ਤੇ ਹਮਲਾ ਹੋਇਆ ਤਾਂ SHO ਕਹਿ ਰਹੇ ਨੇ ਕਿ ਉੱਥੇ ਆਓ। ਇੱਕ ਜਿਹੜਾ ਬੰਦੇ ਤੇ ਹਮਲਾ ਹੋ ਗਿਆ, ਇੱਕ ਭਾਈਚਾਰੇ ਤੇ ਹਮਲਾ ਹੋ ਗਿਆ, ਇੱਕ ਭਾਈਚਾਰੇ ਤੇ ਗੱਲ ਹੋ ਗਈ, ਉਲਟਾ ਉਹਨਾਂ ਦੇ ਸਾਥੀਆਂ ਨੂੰ ਕਹਿੰਦੇ ਕਿ ਸਾਡਾ ਆ ਕੇ ਬਿਆਨ ਲਓ। ਬੜੀ ਸ਼ਰਮ ਦੀ ਗੱਲ ਆ, ਬੜੀ ਮੰਦਭਾਗੀ ਗੱਲ ਹੈ। ਇਸ ਗੱਲ ਤੇ ਜੇ ਪੁਲਿਸ ਨੇ ਐਕਸ਼ਨ ਨਾ ਲਿਆ ਤਾਂ ਸਾਰੇ ਸਾਥੀਆਂ ਨਾਲ ਰਾਏ ਕਰਕੇ ਇੱਥੇ ਕੋਈ ਵੱਡਾ ਸੰਘਰਸ਼ ਵੀ ਛੇੜਿਆ ਜਾ ਸਕਦਾ।